गोदी में खेला है, हमारा बच्चा है, और कम से कम सोचो तो सही, आप लोग क्या बोल रहे हो। हमारी सोसाइटी में एक इज्जत है। 25 साल हो गए मेरी शादी को, 30-30 साल हो गए मेरी जेठानियों की शादी को। यार, तुम लोग कुछ भी उठोगे और कुछ भी बोल जाओगे, इसका मतलब आप लोगों की इज्जत ही नहीं है। आप हमारी इज्जत को उछाल दोगे मार्केट में आकर। आज तक हमने ये चीज़ फेस नहीं की, फर्स्ट टाइम ये चीज़ हमें फेस करनी पड़ रही है। फर्स्ट टाइम हमें इस फैमिली ने कोई दुख नहीं दिया। ये हमारे चाचा ससुर हैं, हमने अपने फादर इन लॉ को नहीं देखा, इन्होंने हमको ब्याह कर सबको ये लाए। हमें अगर कुछ भी दिक्कत होती है, हम अपने पेरेंट्स से बाद में, पहले इनसे बात करते हैं जाकर, कुछ भी बात करनी है, क्योंकि हमें इन पर विश्वास है। तुम लोग कुछ तो सोचो कि हम किस बहू बेटियों पर इल्ज़ाम लगा रहे हैं। एक पर उंगली उठाना मतलब हम आठों पर उंगली उठाना। मैं उन सब के बिहाफ पर यहाँ पर आई हूँ। ये उनके पापा को ये कहना बहुत जरूरी है कि
ਵੀ ਇਹ ਜਿਹੜੇ ਵੀ ਸਾਡੇ 'ਤੇ ਝੂਠੇ ਆਰੋਪ ਇੰਨੇ ਲਗਾਏ ਹੈਗੇ ਨੇ, ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ 10 ਨੂੰਹਾਂ ਅਗਰ ਰਹਿੰਦੀਆਂ ਪਈਆਂ ਹੈਗੀਆਂ, ਕਿਆ ਅਸੀਂ ਦਹੇਜ ਮੰਗਣ ਵਾਲੇ ਹੈਗੇ ਹਾਂ? ਦਹੇਜ ਅਸੀਂ ਕੀਆ, ਦਹੇਜ ਤਾਂ ਉਹ ਬੰਦਾ ਮੰਗਦਾ ਹੈਗਾ ਜਿਹਦੇ ਕੋਲ ਕੋਈ ਕਮੀ ਹੋਵੇ। ਔਰ ਸੈਕਿੰਡ ਚੀਜ਼, ਟੌਰਚਰ ਕਰਦੇ। ਅਰੇ ਯਾਰ, ਟੌਰਚਰ ਕਰਦੇ ਹੈਗੇ। ਮਹੀਨਾ ਵਿਆਹ ਦੇ ਵਿੱਚ 20 ਦਿਨ ਆਪਾਂ ਯੂਰਪ ਹਨੀਮੂਨ 'ਤੇ ਭੇਜ ਦਿੱਤਾ। ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ 'ਤੇ, ਕਿੱਟੀ 'ਤੇ ਜਾ ਰਹੇ ਹੈਗੇ ਨੇ, 30-30 ਹਜ਼ਾਰ ਦੇ ਜਿੰਮ ਜੁਆਇਨ ਕਰਾਏ ਹੋਏ ਹੈਗੇ ਨੇ। ਅੱਜ ਇਹ ਵਾਲਾ ਟੌਰਚਰ ਹੈ ਤਾਂ ਫਿਰ
ਜੀ।
ਹਾਂ।
ਕੰਟੀਨਿਊ।
ਵੈਸੇ ਤਾਂ ਮੇਰੀ 65 ਸਾਲ ਦੀ ਉਮਰ ਹੈ ਜੀ। ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਕੁ ਸ਼ਰਮਨਾਕ ਕੰਮ ਹੈਗਾ ਜਿਹੜਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ। ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ, ਨਾ ਦੇਵੇ ਮੁੰਡਾ, ਜੋ ਇਹੋ ਜਿਹੇ ਕੰਮ ਹੋਣੇ ਹੈਗੇ। ਤੇ ਮਤਲਬ
ਇਹ ਤੁਹਾਡੀ ਛਵੀ ਖਰਾਬ ਕਰਨਾ ਚਾਹੁੰਦੇ ਸੀ, ਕੀ ਇਹਨਾਂ ਦਾ ਮੋਟਿਵ ਕੀ ਸੀ?
ਇਹਨਾਂ ਦਾ ਮੋਟਿਵ ਪੈਸਾ, that only the only thing is money. ਕਿਉਂਕਿ ਜਿਸ ਵੇਲੇ ਗੱਲ ਹੋਈ ਹੈ, ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕਿਆ ਹੋ ਗਿਆ, ਇੰਨੀ ਗੱਲ ਹੋ ਗਈ। ਕਹਿੰਦਾ ਨਹੀਂ ਜੀ, ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਂ ਲਵਾਉਣਗੇ, 4 ਕਰੋੜ ਰੁਪਈਆ ਦੇਣਗੇ, ਮੈਂ ਤਾਂ ਕੁੜੀ ਤਾਂ ਭੇਜਣੀ ਹੈ। ਬਈ ਤੂੰ ਕੋਠੀ ਲਵਾਉਣੀ ਕੱਲ੍ਹ ਇੱਕ ਬੇਟਾ ਜੀ ਹੁੰਦਾ, ਇੱਕ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਬੇਟੇ ਦੀ ਸ਼ਾਦੀ ਕਰਤੀ, ਬੇਟੀ ਦੀ ਕਰ ਦੇਣੀ ਹੈਗੀ ਹੈ। ਉਸ ਤੋਂ ਬਾਅਦ ਇਹਦੀ ਇਹ ਸਭ ਕੁਛ ਉਹਨੇ ਕਿਤੇ ਨਾਲ ਥੋੜ੍ਹਾ ਲੈ ਜਾਣੀ ਹੈਗੀ ਹੈ। ਕੁਛ ਵੀ ਹੁੰਦਾ, ਸਾਡਾ ਵੀ ਸਮਾਨ ਹੈ। ਆਫਟਰ ਆਲ ਅਸੀਂ ਕਿਹਦੇ ਵਾਸਤੇ ਕਮਾਈਦਾ? ਔਲਾਦ ਵਾਸਤੇ ਕਮਾਈਦਾ। ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤਾਂ ਲਾਹਨਤ ਹੈ ਸਾਡੇ 'ਤੇ ਵੀ।
ਤੇ ਬੇਟਾ ਕਿਉਂ ਨਹੀਂ ਆਇਆ ਅੱਜ? ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ।
ਨਹੀਂ, ਅੱਜ ਉਹ ਥੋੜ੍ਹਾ ਜਿਹਾ ਉਹਦੇ 'ਤੇ ਕੇਸ ਪਿਆ ਹੋਇਆ ਹੈਗਾ ਵੇ।
ਤੁਸੀਂ ਹਨੀਮੂਨ ਤੇ ਗੱਲ ਕੀਤੀ ਹੈ ਵੀ ਹਨੀਮੂਨ ਯੂਰਪ ਭੇਜਿਆ ਤੁਸੀਂ,
Due to that.
ਕਿੰਨੇ ਪੈਸਾ, ਕਿੰਨਾ ਖਰਚਾ ਆ ਗਿਆ?
ਪਰ ਉਹ ਇਲਜ਼ਾਮ ਲਗਾ ਰਹੇ ਆ ਵੀ ਕੋਈ ਐਕਸਟਰਾ ਮੈਰਿਟਲ ਅਫੇਅਰ ਸੀ ਇਹਨਾਂ ਦਾ, ਵੀਡੀਓ ਕਾਲ ਵੀ ਦਿਖਾਈ ਆ ਉਹਨਾਂ ਨੇ।
ਸਰ, ਇੱਦਾਂ ਵੇ, she is very clever in मॉर्फिन मतलब वो उसने पहले तो सबसे पहले हमारे बेटे के जब ये गई है, उसके बाद इसने कैमरे, उसके मोबाइल भी हैक किया, हमारे घर के कैमरे भी हैक किए। हैक क्या किया, एसेस था इसके पास। अब घर में बहू है तो एसेस हम तो देंगे ही, और हमारे दिमाग में ये भी नहीं है भी इसका एसेस अभी बंद कर दें।
ਹੂੰ ਹੂੰ
हमने तो ऐसा कुछ सोचा ही नहीं हुआ है।
ਹੂੰ
अगर आपके दिमाग में कोई प्लानिंग चल रही है तो उसका यार हम क्या कर सकते हैं? हम तो मतलब जैसे मेरी ये बुए हैं, हम तो उसी तरह से लेके आए थे।
वैसे ये सारे 3 महीने के अंदर ही सारा हुआ था ये सारा कुछ आपका?
हाँ,
शादी अभी कितने दिन रही है?
ਦੇਖੋ ਜੀ, 3 ਮਹੀਨੇ ਦਾ ਇਹ ਲੜਕੇ, ਇਹ ਕਹਿ ਰਹੀ ਹੈ ਜੀ ਲੜਕਾ ਜੂਆ ਖੇਡਦਾ, ਨਸ਼ੇ ਕਰਦਾ।
ਹੂੰ ਹੂੰ ਹੂੰ।
ਇਹ 3 ਮਹੀਨੇ ਇਹ ਮਤਲਬ ਦੋਨੋਂ ਕੋਰਟਸ਼ਿਪ ਵਿੱਚ ਰਹੇ ਹੈਗੇ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਤਾਂ 3 ਦਿਨ 'ਚ ਪਤਾ ਲੱਗ ਜਾਂਦਾ। 3 ਮਹੀਨੇ ਤਾਂ ਬਹੁਤ ਲੰਬਾ ਟਾਈਮ ਹੈਗਾ ਵੇ। ਅਗਰ ਜੁਆਰੀਆ ਹੈਗਾ ਵੇ, 3 ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ? ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨੇ, ਸਟੱਡੀ ਦਾ ਅਸੀਂ ਕਹਿ ਸਾਡੇ ਬੱਚੇ ਜਦ 12ਵੀਂ ਕੀਤੀ ਤੇ ਅਸੀਂ BA ਦੇ ਕੋਈ ਥੋੜ੍ਹਾ ਦਿਆਂਗੇ, ਕੋਈ ਅਸੀਂ ਡਿਗਰੀ ਥੋੜ੍ਹਾ ਲੈਣੀ ਹੈਗੀ ਇਹਦੇ ਕੋਲ। ਸਾਨੂੰ ਤਾਂ ਇਹ ਸੀਗਾ ਵੀ ਪੜ੍ਹੀ ਲਿਖੀ ਇਸ ਕਰਕੇ ਰਹਿ ਰਹੇ ਹਾਂ ਵੀ ਚਲੋ ਆਉਣ ਵਾਲੀ ਜਨਰੇਸ਼ਨ ਦੇ ਜਿਹੜੇ ਬੱਚੇ ਹੋਣਗੇ, ਥੋੜ੍ਹੇ ਜਿਹੇ ਪੜ੍ਹ ਲਿਖ ਜਾਣਗੇ, ਠੀਕ ਹੈ, ਕਿਉਂਕਿ ਸ਼ੁਰੂ ਤੋਂ ਇਹ ਕੰਮਾਂ ਕਾਰਾਂ 'ਚ ਪੈ ਗਏ, ਆਪਣੇ ਬਿਜ਼ਨਸ 'ਚ ਪੈ ਗਏ, ਨਹੀਂ ਪੜ੍ਹਾਈ ਕੀਤੀ। ਪਰ ਉਸ ਤੋਂ ਵਧੀਆ ਪੜ੍ਹਾਈ। ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ। ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ।
ਐਸਾ ਕੀ ਹੋਇਆ ਕਿ ਜਿਹੜੇ ਆਰੋਪ ਲਗਾ ਪ੍ਰਤਿਆਰੋਪ ਲੱਗੇ ਤੁਹਾਡੇ?
Sir, only the only thing is money.
ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਵੀ ਬੇਟਾ ਜਿਹੜਾ 10ਵੀਂ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਸੀ?
Only the only thing is money. ਅਸੀਂ 12ਵੀਂ ਕਿਹਾ ਹੋਇਆ ਸੀਗਾ।
12ਵੀਂ ਕਿਹਾ?
ਯੈਸ, ਔਰ ਉਸ ਤੋਂ ਬਾਅਦ ਉਹਦੇ ਚਾਚੇ ਸਹੁਰੇ ਨੇ ਉਹਨੂੰ ਕਿਹਾ, ਕੁੜੀ ਨੂੰ ਬੁਲਾ ਕੇ, ਬੇਟਾ, ਸਾਡਾ ਬੱਚਾ ਇੰਨਾ ਪੜ੍ਹਿਆ ਹੋਇਆ, ਤੂੰ ਇੰਨੀ ਪੜ੍ਹੀ ਲਿਖੀ ਹੈ, ਐਡਜਸਟ ਕਰ ਲੇਂਗੀ? ਹਾਂ ਹਾਂ ਦਾਦੂ, ਮੇਰੇ ਕੋ ਕੋਈ ਐਸੀ ਦਿੱਕਤ ਨਹੀਂ ਹੈ।
ਤੁਹਾਡੇ ਕੋਲ ਫੋਟੋ ਪ੍ਰੂਫ ਦਿਖਾ ਦਿਓ, ਕੀ ਹੈ ਤੁਹਾਡੇ ਕੋਲ?
ਕੋਈ ਐਸੀ ਦਿੱਕਤ ਨਹੀਂ। ਮੇਰੇ ਕੋਲ ਤਾਂ ਬਹੁਤ ਹੈਗਾ ਵੇ। ਇੱਕ ਮਿੰਟ ਬੇਟੇ।
ਹੋਰ ਹੀ ਨੀਚੇ ਨੀਚੇ।
ਮਤਲਬ 3 ਮਹੀਨੇ ਦੇ ਵਿੱਚ ਸਾਡੀ ਨੂੰਹ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ, ਉਹ ਚਾਰ ਵਾਰੀ ਸਾਨੂੰ ਉਹਨੂੰ ਹਸਪਤਾਲ ਦਾਖਲ ਕਰਾਉਣਾ ਪਿਆ, ਫੋਰ ਟਾਈਮ।
ਚਾਚੀ।
ਕਦੀ ਉਹਦਾ BP ਵਧਿਆ ਹੋਇਆ, ਕਦੀ ਉਹਦੀ ਸ਼ੂਗਰ ਲੋ ਹੋ ਰਹੀ ਹੈ। ਅਰੇ ਯਾਰ, ਮੈਂਟਲ ਟੋਰਚਰ।
ਤੁਸੀਂ ਇਹ ਗੈਂਬਲਿੰਗ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ?
ਹਾਂਜੀ।
ਇਹ ਕੌਣ ਕਰ ਕੌਣ ਰਿਹਾ?
ਪਲਕ।
ਇਹ ਪਲਕ ਮਲਹੋਤਰਾ।
ਜਿਨ੍ਹਾਂ ਨੇ ਇਲਜ਼ਾਮ ਮਤਲਬ ਤੁਹਾਡੇ ਨੂੰ ਸਾਹਮਣੇ ਕਰਕੇ, ਕੈਮਰੇ ਦੇ
ਜਿਹਨੇ ਇਲਜ਼ਾਮ।
ਹੋਰ ਦਿਖਾ ਦਿਓ, ਹੋਰ ਦਿਖਾਓ ਜੀ, ਹੋਰ ਪੇਜ ਦਿਖਾ ਦਿਓ।
ਸਾਹਮਣੇ ਦਿਖਾਓ।
ਇਹ ਜਠਾਨੀ ਦੀ ਫੋਟੋ ਜੋ ਉਹਨਾਂ ਨਾਲ
ਇੱਕ ਮਿੰਟ।
ਗੈਂਬਲਿੰਗ ਵਾਲੀ।
ਮਾਰ ਕੁਟਾਈ ਹੋਈ ਸੀ।
ਅੱਛਾ ਜੀ।
ਇਹ ਕਿਹਦੇ ਕਿਹਦੇ ਨਿਸ਼ਾਨ ਨੇ?
ਇਹ ਮਾਰ ਕੁਟਾਈ ਦੇ ਜਿਹੜੇ
ਮਾਰ ਕੁਟਾਈ ਦੇ,
ਕਿਹਦੇ ਕਿਹਦੇ ਨਾਲ ਹੋਈ?
ਜਿਸ ਦਿਨ ਮਾਰ ਕੇ ਗਏ ਨੇ, 25th of October.
ਜਿਸ ਦਿਨ ਮਾਰਿਆ।
ਕਿ
ਪਲਕ ਹੋਰੀ ਵੱਲੋਂ, ਉਹਨਾਂ ਦੀ
ਇਹ ਗੈਂਬਲਿੰਗ ਕਿੱਥੇ ਕਰ ਰਹੀ ਹੈ ਜੀ?
ਇਹ ਸੱਸ ਨਾਲ?
ਫੈਮਿਲੀ ਵੱਲੋਂ।
ਇਹ ਬੱਚਿਆਂ ਨੂੰ ਪਤਾ ਹੋਏਗਾ ਜੀ।
ਹੋਰ ਦਿਖਾਓ ਜੀ, ਹੋਰ ਕੀ ਹੈ ਜੀ ਤੁਹਾਡੇ ਕੋਲ ਸਬੂਤ ਦਿਖਾ ਦਿਓ।
ਆਹ ਦੇਖੋ ਨਾ, ਆਹ ਫੋਟੋਆਂ ਤਾਂ ਦੇਖੋ ਤੁਸੀਂ। ਅੱਛਾ, ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਆਹ ਦੇਖੋ, ਇੱਕ ਮਿੰਟ।
ਇਹ ਕਰਵਾ ਚੌਥ ਦੀ ਫੋਟੋ,
ਇਹ ਕਰਵਾ ਚੌਥ ਇੱਕ ਦਿਨ ਪਹਿਲਾਂ ਦੀ, 23 ਨੂੰ ਕਰਵਾ ਸੀਗਾ।
ਇੱਧਰ ਦਾ
ਕਰਵਾ ਚੌਥ ਦੀ ਫੋਟੋ।
ਆਹ ਆਹ
ਕੈਮਰੇ ਸਾਹਮਣੇ।
ਕੇ ਗਏ, ਇਹ ਸਾਰਾ ਸਮਾਨ ਲੈ ਕੇ ਗਏ।
ਸਾਰਾ ਸਮਾਨ ਪਾਇਆ।
ये करवा चौथ की फोटो है।
ਈਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਪੁਸ਼ਤੈਨੀ ਹੁੰਦਾ ਹੈ ਜਿਹੜਾ
ਦਿਖਾਈਓ।
ਪੁਰਸ਼ਾਂ ਦੀ ਚੀਜ਼ ਹੁੰਦੀ ਹੈ, ਮਾਪਿਆਂ ਦੀ।
ਡੇ ਟੂ ਡੇ, ਮਤਲਬ ਮੇਰੀ ਮਦਰ ਨੂੰ ਉਹਨਾਂ ਦੀ ਸੱਸ ਨੇ ਪਾਇਆ ਸੀਗਾ।
ਹਾਂ, ਪੁਸ਼ਤੈਨੀ ਜਿਹੜਾ ਤੁਸੀਂ ਕਹਿੰਦੇ ਹਾਂ।
ਹਾਂ, ਪੰਜਾਂਗਲੇ, ਉਹ ਵੀ ਇਹਨੂੰ, ਉਹ ਵੀ ਸਾਡੇ ਕੋਲ ਹੈਗੀ ਆ, ਉਹ ਵੀ ਪਾਏ, ਉਹ ਵੀ ਲੈ ਗਈ।
ਆ ਪੇਪਰ ਫੜ ਲਓ,
ਚਲੋ ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ।
ਆ ਪੇਪਰ ਰੱਖ ਦਿਓ ਇੱਧਰ, ਪੇਪਰ ਫੜ ਲਾ।
ਕਿੰਨਾ ਕੁ ਸੋਨਾ ਲੈ ਗਈ ਲਗਭਗ?
ਪੇਪਰ ਸਾਈਡ ਤੇ ਕਰ ਦਿਓ।
ਸੋਨਾ I think near about ਲੈ ਗਈ ਹੋਣੀ 1.25 ਕਰੋੜ ਦਾ, ਜਿੰਨਾ ਸੀਗਾ ਸੋਨਾ ਸਾਰਾ ਲੈ ਗਈ।
ਤੇ ਇੱਕ ਇੱਕ ਇਹ ਗੱਲ ਦੱਸੋ, ਗੈਂਬਲਿੰਗ ਦੇ ਇਲਜ਼ਾਮ ਤੁਹਾਡੇ ਮੁੰਡੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਆ?
ਕੌਣ
ਕੁੜੀ।
ਕੁੜੀ।
पलक।
ਸਰ? ਇੱਦਾਂ ਨਾ, ਆਹ ਦੇਖੋ ਤੁਹਾਡੇ ਸਾਹਮਣੇ ਹੈਗਾ।
ਇਹ ਕਿਹੜੀ ਜਗ੍ਹਾ ਦੀ ਫੋਟੋ?
ਇਹ ਮਤਲਬ ਜਿਹੜੀ ਗੈਂਬਲਿੰਗ ਹੈਗੀ ਹੈ, ਅਗਰ ਬਹਿ ਕੇ ਬੱਚੇ ਕਰਦੇ ਹੈਗੇ ਨੇ ਤਾਂ ਆਪਾਂ ਉਹਨੂੰ ਉਸ ਕਿਸ ਸ਼੍ਰੇਣੀ 'ਚ ਲਿਜਾਣਾ ਚਾਹੁੰਦੇ ਹੈਗੇ ਹਾਂ।
ਤੇ ਇਹ ਤੁਹਾਡੇ ਘਰ ਕੀਤੀ ਜਾ ਰਹੀ ਹੈ?
ਇਹ ਨਹੀਂ, ਸਾਡੇ ਨਹੀਂ ਘਰ ਕੀਤੀ ਜਾ ਰਹੀ, ਇਹ ਕਿਤੇ ਹੋਰ ਹੀ ਹੋਣੇ ਹੈਗੇ ਨੇ।
ਤੁਹਾਡਾ ਬੇਟਾ ਨਾਲ ਨਹੀਂ ਸੀ ਉਸ ਸਮੇਂ?
ਦੇਖੋ, ਇਹਦੇ ਬਾਰੇ ਨਾ ਬੇਟਾ ਹੀ ਦੱਸ ਸਕਦਾ ਐਗਜ਼ੈਕਟ।
ਦੂਜੀ ਸਨੈਪ ਤਾਂ
ਇਹ ਤਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਅਤੇ ਮੈਨੂੰ ਉਹ ਪਤਾ ਲੱਗਿਆ। ਅੱਛਾ, ਉਸ ਤੋਂ ਬਾਅਦ ਆਹ ਦੇਖੋ, ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ।
ਕਿੰਨੀ ਕੁ ਕਿਹੜੀ ਕੁ
ਇਹ ਹਨੀਮੂਨ ਤੋਂ ਵਾਪਸ ਆਉਣ ਤੋਂ ਬਾਅਦ ਪੂਰਾ ਅਸੀਂ ਉਹਦਾ welcome ਕੀਤਾ।
ਹਨੀਮੂਨ ਤੇ ਕਿੰਨਾ ਟਾਈਮ ਲਾ ਕੇ ਆਇਆ ਹਨੀਮੂਨ ਤੇ ਕਿੰਨਾ?
20 ਕੁ ਦਿਨ I think. ਹਾਂ, 10 ਤੋਂ ਲੈ ਕੇ 12 ਲੱਖ ਰੁਪਏ ਦਾ।
ਅੱਛਾ ਜੀ, ਕਿੰਨਾ ਕੁ ਖਰਚਾ ਆਇਆ ਉਹ ਕਹਿੰਦੇ ਹਨੀਮੂਨ ਤੇ ਖਰਚਾ ਆਇਆ?
ਹਾਂ,
ਕਿਹੜੀ ਜਗ੍ਹਾ ਗਏ ਸੀ?
ਉਹ ਇਹ ਯੂਰਪ ਦੇ ਵਿੱਚ ਪੰਜ ਕੇ ਸੱਤ ਕੰਟਰੀ ਗਏ ਨੇ, ਸਵਿਟਜ਼ਰਲੈਂਡ ਵੀ ਗਏ ਨੇ।
ਯੂਰਪ ਕਹਿੰਦੇ।
ਜਿਹੜੀ ਕਰੋੜ ਰੁਪਏ ਦੀ ਗੱਡੀ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ, ਤੁਸੀਂ ਸਬੂਤ ਦਿਖਾਤਾ, ਉਹਦਾ ਕੀ ਮਤਲਬ ਗੱਡੀ ਦਾ ਕੀ ਹੈ ਇਹਨਾਂ ਦਾ?
ਕਿੱਥੇ? ਹਾਂਜੀ, ਗੱਡੀ ਦਾ ਸਰ ਅਸੀਂ ਗੱਡੀਆਂ ਤੋਂ ਕੀ ਲੈਣਾ ਦੇਣਾ, ਸਾਡੇ ਕੋਲ ਆਹ ਪੰਜ ਪੰਜ ਗੱਡੀਆਂ ਘਰ ਪਈਆਂ।
ਔਰ ਤੁਸੀਂ ਕੀ ਇਨਸਾਫ ਮੰਗਦੇ
ਐਂਡ
ਉਹ ਇਹ ਕਹਿ ਰਹੇ
ਹੋ?
ਸੈਕਿੰਡ,
ਸੀਗੇ ਕਿ 4 ਕਰੋੜ ਰੁਪਇਆ ਵਿਆਹ ਤੇ ਲਾਇਆ
ਮੰਗ ਕੀ ਕਰਦੇ ਹੋ?
ਹਾਂਜੀ
ਔਰ ਮਰਸੀਡੀਜ਼ ਕਾਰ ਵੀ ਮੰਗੀ ਇਹਨਾਂ ਨੇ।
ਮਰਸੀਡੀਜ਼ ਕਾਰ ਮੰਗੀ ਕਹਿੰਦੇ ਅਸੀਂ, ਇਨੋਵਾ ਲੈਣੀ ਸੀ, ਤੁਸੀਂ ਮਰਸੀਡੀਜ਼ ਮੰਗੀ ਹੈ ਸਾਡੇ ਤੋਂ।
4 ਕਰੋੜ ਵਿਆਹ ਤੇ ਲਾਇਆ, ਮਰਸੀਡੀਜ਼ ਕਾਰ ਵੀ ਮੰਗੀ ਗਈ ਹੈ।
ਅਸੀਂ ਸਰ ਕਹਿਣਗੇ ਅਸੀਂ ਤਾਂ ਹੈਲੀਕਾਪਟਰ ਵੀ ਮੰਗਿਆ।
ਹਾਂਜੀ ਹਾਂਜੀ। ਉਹ ਕਹਿੰਦੇ 70 ਲੱਖ ਦੀ ਮਰਸੀਡੀਜ਼ ਦਿੱਤੀ।
ਦੇਖੋ ਨਾ, ਕਿਸੇ ਦਾ ਮੂੰਹ ਤਾਂ ਨਹੀਂ ਫੜਿਆ ਜਾ ਸਕਦਾ।
ਨਹੀਂ, ਮਰਸੀਡੀਜ਼ ਵੈਸੇ ਉਹਨਾਂ ਨੇ ਦਿੱਤੀ ਕਿ ਨਹੀਂ?
ਅਸੀਂ ਸਰ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ, ਆਪਣੀ ਲੜਕੀ ਨੂੰ ਦਿੱਤੀ।
ਅੱਛਾ।
ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਅਤੇ ਨਾ ਉਹਦੀ ਵਾਈਫ ਨੇ ਕਦੀ ਉੱਧਰ ਤੱਕਿਆ ਵੀ ਹੋਣਾ ਵੀ ਕਿਆ ਆਈ ਹੋਈ ਹੈ ਕਿ ਨਹੀਂ ਆਈ ਹੋਈ।
ਉਹ ਲੈ ਵੀ ਗਈ।
ਕਿਉਂ ਸਾਨੂੰ ਕੋਈ ਲਾਲਚ, ਕਾਹਦਾ ਲਾਲਚ ਹੈ? ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਪ ਹੀ ਚਲਾਉਂਦੀ ਸੀਗੀ, ਮਤਲਬ ਦਿਨ ਦੇ ਵਿੱਚ ਪੰਜ ਕੁ ਵਾਰੀ ਇਹਨੇ ਮਾਇਕੇ ਜਾਣਾ ਹੁੰਦਾ ਸੀਗਾ।
ਇੱਕ ਮਿੰਟ, ਚਾਚੂ ਦੀ ਕਰ ਲੈਂਦੇ ਬਸ ਬਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਾਚੂ ਦੀ ਕਰ ਲੈਂਦੇ।
ਕੀ ਮੰਗ ਹੈ ਜੀ ਹੁਣ ਤੁਹਾਡੀ? ਇੱਕ ਮਿੰਟ, ਇਹਨਾਂ ਕੀ ਮੰਗ ਕੀ ਹੈ ਜੀ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਹੈਗੀ ਹੈ, ਇੱਕ ਤਾਂ ਜਿਹੜਾ ਅਸੀਂ MLR ਕਟਾ ਕੇ ਜਿਹੜੀ ਮਾਰਕੁੱਟ ਕਰਕੇ ਗਏ ਨੇ, ਉਹਦੇ 'ਚ ਸਿਰਫ ਨਾਮ ਇਹਦੇ ਫਾਦਰ 'ਤੇ ਕੰਪਲੇਂਟ ਹੋਈ ਹੈ, ਤਿੰਨ ਨਾਮ ਹੋਰ ਨੇ ਉਹ ਵਿੱਚ ਹੋਣੇ ਚਾਹੀਦਾ। ਦ ਸੈਕਿੰਡ, ਜਿਹੜੀ ਸਾਡੇ ਨਾਲ ਕਰੈਕਟਰ ਐਸੈਸੀਨੇਸ਼ਨ ਹੋਈ ਹੈਗੀ ਹੈ, ਮਤਲਬ 10 ਨੂੰਹਾਂ ਮੇਰੇ ਘਰ ਹੋਣ ਅਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਰੇਆਮ ਉਹ ਇੰਨੀ ਗੱਲ ਕਰੇ। ਅਸੀਂ ਤਾਂ ਕਹਿੰਦੇ ਹਾਂ ਸਰ, ਸਾਡਾ ਥੋੜ੍ਹਾ ਸਾਥ ਦਿਓ, ਥੋੜ੍ਹਾ ਜਿਹਾ ਸਾਨੂੰ ਨਿਆਂ ਜ਼ਰੂਰ ਦਿਲਵਾਓ, ਥੋੜ੍ਹਾ ਜਿਹਾ ਜ਼ਰੂਰ ਦਿਵਾਓ ਵੀ ਭਾਈ ਦੇਖੋ, ਉਹ ਵੀ ਲੜਕੀ ਦਾ ਬਾਪ ਹੈਗਾ ਵੇ। ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ, ਪਰ ਮੈਂ ਲੜਕੀਆਂ ਵਾਲਾ ਵਾਂ, ਮੈਂ ਇੱਕ ਪੋਸਟ ਨਹੀਂ ਉਹਦੀ ਦੇਣੀ ਹੈਗੀ, ਨਹੀਂ ਦੇਣੀ ਹੈਗੀ।
ਤੁਸੀਂ ਕੋਈ FIR ਵੀ ਦਰਜ ਕਰਾਈ ਸੀ?
ਹਾਂਜੀ।
FIR ਵੀ ਤੁਸੀਂ ਕੋਈ ਦਰਜ ਕਰਾਈ?
FIR ਤਾਂ ਉਹੀ MLR ਹੀ ਜਿਹੜੀ ਹੈ, ਇਹਨਾਂ ਨੇ ਮਾਰਕੁੱਟ ਤੇ ਗਏ, ਉਹੀ ਕਰਾਈ ਸੀ ਅਸੀਂ, ਹੋਰ ਤਾਂ ਅਸੀਂ ਕੁਛ ਵੀ ਨਹੀਂ ਕਰਾਇਆ।
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਏ ਨਾ, ਇਹਦਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਿਲੀ ਦਾ ਮੀਨਿੰਗ ਹੀ ਨਹੀਂ ਪਤਾ, ਜੁਆਇੰਟ ਫੈਮਿਲੀ ਕਿਹਨੂੰ ਕਿਹਾ ਜਾਂਦਾ। ਮੇਰੇ ਮਾਇਕੇ ਵੀ ਜੁਆਇੰਟ ਫੈਮਿਲੀ, ਅੱਗੋਂ ਮੈਂ ਸਸੁਰਾਲ ਵਿੱਚ ਵੀ ਜੁਆਇੰਟ ਫੈਮਿਲੀ ਆਈ ਹਾਂ ਔਰ ਮੇਰੀ ਮੈਰਿਜ ਨੂੰ 24-25 ਸਾਲ ਹੋ ਚੁੱਕੇ, ਠੀਕ ਹੈ। ਸਾਨੂੰ ਪਤਾ ਜੁਆਇੰਟ ਫੈਮਿਲੀ 'ਚ ਹਾਸਾ ਖੇਡਾ, ਰੋਣਾ, ਸੁੱਖ ਦੁੱਖ ਸਭ ਕੁਝ ਹੁੰਦਾ, ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ, ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ 'ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਇੰਨੇ ਗਲਤ ਇਲਜ਼ਾਮ ਲਗਾਏ ਹੈ।
Without any proof.
ਹਾਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ, ਕੋਈ ਹੈ ਪ੍ਰੂਫ ਦੱਸਣ।
ਪ੍ਰੂਫ ਤਾਂ ਹੋਏਗਾ ਜੇ ਕੁਝ ਹੋਇਆ ਹੋਏਗਾ।
ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ, ਠੀਕ ਹੈ, ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ, ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਪੁੱਛਣਾ ਚਾਹੁੰਦੀ ਹਾਂ, ਖਾਣਾ ਵਗੈਰਾ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਉਲਟਾ ਖੁਦ ਬਣਾਓ।
ਤੁਹਾਡੇ ਘਰੇ ਕੋਈ ਟਾਈਮਿੰਗ ਤਾਂ ਨਹੀਂ ਫਿਕਸ ਹੈਗੀ ਵੀ ਇੰਨੇ ਵਜੇ ਕੋਈ ਖਾਏਗਾ, ਇੰਨੇ ਵਜੇ ਉੱਠੇਗਾ?
ਮਦਰ ਜੀ, ਸਾਡੇ ਘਰ ਤਾਂ ਇਸ ਤਰ੍ਹਾਂ 12 ਵਜੇ ਆਓਗੇ, 12 ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ, ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ 'ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਛ ਵੀ ਹੈ।
ਬੱਚਿਆਂ ਨੇ ਆਪ ਹੀ 2:30 ਵਜੇ
ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ 2:30 ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ?
ਸੀਗੀ ਹਸਪੀਟਲ, ਠੀਕ ਹੈ ਜੀ।
ਇੱਕ ਮਿੰਟ, ਇੱਕ ਮਿੰਟ।
ਹਾਂਜੀ ਹਾਂਜੀ।
ਡਿਸਚਾਰਜ ਤੋਂ ਬਾਅਦ ਜਦੋਂ ਘਰ ਆਈ ਹੈਗੀ ਹੈ, ਘਰ ਜਾ ਕੇ ਉਹਨੇ ਉੱਤੇ ਦੇਖਿਆ, ਉੱਤੇ ਇੰਨਾ ਕੁ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ। ਉਹਨੇ ਕੰਮ ਵਾਲੀ ਨੇ ਕਿਹਾ ਵੀ ਬੇਟੇ ਕੱਪੜੇ ਲੈ ਆ। ਕਹਿੰਦੀ ਆਂਟੀ ਕੱਪੜੇ ਬਹੁਤ ਗੰਦੇ हैं, आप ना इसको मैं लिफाफे में डाल देती हूँ, आप पीछे से उतार के पीछे वाशरूम में अंदर ले जाके अलग करके दे दो, मैं ऐसे ही इसको धुला दूँगी। ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ। ਸਰ, ਤੁਸੀਂ ਸਾਰੇ ਇੰਨੇ ਲਰਨਡ ਪਰਸਨ ਹੈਗੇ ਹੋ, ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਇੱਦਾਂ ਉਤਾਰਾਂਗੇ? ਔਰ ਸੈਕਿੰਡ, ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਇੱਦਾਂ ਉਤਾਰਾਂਗੇ ਪਿੱਛੋਂ ਦੀ ਜਾ ਕੇ? ਦੇਖੋ ਨਾ, ਇੱਕ ਆਪਣੇ ਹੱਥ ਇੱਕ ਕਲਿੱਪ ਲੱਗ ਗਈ ਵੀ ਇਹ ਉਤਾਰਦੇ ਪਏ ਨੇ, ਉਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਤੋੜ ਕਰੀ ਜਾਈਏ, ਲੇਕਿਨ ਇੱਕ ਜਨਰਲ ਸੈਂਸ ਚਾਹੀਦੀ ਹੈਗੀ ਹੈ ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ, ਕਿਆ ਉਹ ਆਪਣੇ ਘਰ ਦੇ ਵਿੱਚ ਆਪ ਹੀ ਚੋਰੀ ਕਰੇਗਾ? ਉਹਦੇ ਕੋਈ ਬਾਹਰ ਕੋਈ ਜਾਂ ਤਾਂ ਉਹਦੇ ਕੋਈ ਥੱਲੇ ਉਹਦੇ ਮਾਂ ਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਕਿਤੇ ਉਹ ਨਾ ਦੇਖ ਲੈਣ। ਯਾਰ, ਕਿਆ ਮਤਲਬ ਨੌਨਸੈਂਸ ਦੀ ਗੱਲਾਂ ਹੈਗੀਆਂ ਵੀ ਉਹ ਉਸ ਕੱਪੜਿਆਂ ਨੂੰ ਆਪਾਂ ਸੋਨੇ ਦਾ ਰੂਪ ਦਿੱਤਾ।
ਸਰ, ਪਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਹੈ, ਉਸ ਪਰਮਾਤਮਾ ਦੇ ਅੱਗੇ ਕੋਈ ਨਹੀਂ ਜਿੱਤ ਸਕਦਾ। ਅਲਟੀਮੇਟਲੀ ਆਪਾਂ ਉਹਦੀ ਅਦਾਲਤ 'ਤੇ ਜਾਣਾ ਹੀ ਜਾਣਾ ਹੈਗਾ ਵੇ। ਅਗਰ ਮੈਂ ਗਲਤ ਕੀਤਾ ਨਾ, ਤਾਂ ਮੇਰਾ ਸੱਤਿਆਨਾਸ਼ ਹੋਏਗਾ, ਸਰਵਨਾਸ਼ ਹੋਏਗਾ, ਮੇਰੇ ਪਰਿਵਾਰ ਦਾ ਹੋਏਗਾ। ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਰੱਬ ਬਖਸ਼ਦਾ ਕਿਸੇ ਨੂੰ ਵੀ ਨਹੀਂ ਹੈਗਾ। ਬੜੀ ਵੱਡੀ ਮਾਰ ਹੈ ਉਹਦੀ ਦੇਖਣ ਨਾਲ।
ਤੁਸੀਂ ਕਹਿੰਦੇ ਹੋ ਸੋਨਾ ਸਾਰੇ ਉਹ ਵਾਪਸ ਲੈ ਗਏ?
ਸਰ, ਸਾਰਾ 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 ਟੈਚੀਆਂ ਹੀ ਭਰ ਕੇ ਲੈ ਗਈ ਹੈਗੀ ਹੈ।
ਪ੍ਰੂਫ ਹੈ ਇਸ ਬਾਰੇ ਕੋਈ?
ਕਿਹੜਾ ਜੀ?
ਵੀ ਉਹ ਸੋਨਾ ਲੈ ਕੇ ਗਿਆ?
ਸਰ, ਮੇਰੀ ਗੱਲ ਨਹੀਂ ਸਮਝੇ ਹੈਗੇ। ਪ੍ਰੂਫ ਤਾਂ ਉਸ ਚੀਜ਼ ਦਾ ਹੁੰਦਾ ਹੈਗਾ ਨਾ ਜਦੋਂ ਮੈਂ ਕੋਲ ਬਹਿ ਕੇ ਕੋਈ ਕੰਮ ਕਰਦਾ ਪਿਆ ਹੈਗਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ, ਸਾਰਾ ਉਹ ਸਮਾਨ ਕੁੜੀ ਦੇ ਕੋਲ ਪਿਆ ਹੋਇਆ ਹੈਗਾ ਆਪਣੀ। ਦੇਖੋ, ਸਾਡੇ ਘਰਾਂ ਦੇ ਵਿੱਚ ਨੂੰਹ ਧੀ ਦੇ ਵਿੱਚ ਦਖਲ ਨਹੀਂ ਦਿੰਦੇ ਹੈਗੇ ਵੀ ਠੀਕ ਹੈ, ਇੱਕ ਚੀਜ਼ ਇਹਦੀ ਹੈਗੀ ਹੈ, ਇਹ ਸੰਭਾਲੇ, ਇਹ ਆਪਣੇ ਕੋਲ ਰੱਖੇ, ਪਾਵੇ, ਲਾਵੇ, ਰੱਖੇ, ਜੋ ਮਰਜ਼ੀ ਕਰੇ। ਅਗਰ ਉਸ ਦੇ ਵਿੱਚ ਉਹ ਪਲਾਨਿੰਗ ਕਰਕੇ ਉਹ ਕਰਦੀ ਵੀ ਹੈਗੀ, ਤਾਂ ਸਾਡਾ ਤਾਂ ਯਾਰ ਇੰਨਾ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ, ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈਆਂ ਹੋਈਆਂ, ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ। ਇਹ ਵੀ ਕੁੜੀ ਮੈਂ ਘਰੋਂ ਆਪ ਹੀ ਵਿਆਹੀਆਂ ਹੋਈਆਂ, ਇਹਦੇ ਨਾਲ ਦੀਆਂ ਨੌ ਧੀਆਂ ਮੈਂ ਹੋਰ ਲਿਆਂਦੀਆਂ ਹੋਈਆਂ ਹੈਗੀਆਂ ਵੇ।
first time ਹੈ ਹਮ ਐਸੇ
ਮਤਲਬ ਸਾਡੇ ਨਾਲ ਸਰ, ਮਤਲਬ ਇਹੋ ਜਿਹੀ ਅਨਹੋਣੀ, this is the first time ਵੀ ਮੈਂ ਆਪਣੀ 65 ਸਾਲ ਦੀ ਉਮਰ 'ਚ ਇਹੋ ਜਿਹੀ ਚੀਜ਼ ਦੇਖੀ ਹੈਗੀ। ਮੈਂ ਤਾਂ ਕਹਿੰਦਾ ਸੀ ਕਿ ਰੱਬ ਇਹ ਮੈਨੂੰ ਪਹਿਲਾਂ ਚੱਕ ਲੈਂਦਾ, ਇਹ ਬਾਅਦ 'ਚ ਜੋ ਹੁੰਦਾ ਹੋ ਜਾਂਦਾ।
ਠੀਕ ਹੈ।
ਨਹੀਂ ਲੱਗੀਆਂ ਜੀ। ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚਲ ਦੋਹਤਾ ਹੈ, ਅੱਛਾ ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਅਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹੋਸਪਿਟਲ ਦਾਖਲ ਹੋਈ ਹੈ। ਅੱਜ ਤੱਕ ਮੇਰੀ ਧੀ ਕਦੀ ਹੋਸਪਿਟਲ ਦਾਖਲ ਨਹੀਂ ਹੋਈ ਸੀਗੀ ਅਤੇ ਮੇਰੀ ਧੀ ਘਰ ਕਹਿੰਦੀ ਰੋਟੀ ਨਹੀਂ ਮਿਲਦੀ। ਇਹ ਜੇ 3 ਮਹੀਨੇ ਰਹੀ, ਇਹਨੇ 3 ਮਹੀਨੇ ਬਾਜ਼ਾਰ ਹੀ ਰੋਟੀ ਖਾਧੀ ਹੈ, ਘਰ ਤਾਂ ਕਦੀ ਇਹਨਾਂ ਨੇ ਰੋਟੀ ਖਾਧੀ ਨਹੀਂ, ਨਾ ਮੇਰੇ ਦੋਹਤੇ ਨੇ ਨਾ ਇਹਨੇ ਰੋਟੀ ਖਾਧੀ ਹੈ। ਅਤੇ ਜਿਹੜੇ 2-3 ਮਹੀਨੇ ਪਹਿਲੇ ਵੀ ਮੰਗੀ ਰਹੀ, ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ। ਅਤੇ ਐਵੇਂ ਇਲਜ਼ਾਮ ਝੂਠੇ ਲਗਾਏ ਜਾਣ। ਮੇਰੀ ਧੀ ਨੂੰ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀਗੀ। ਇੰਨਾ ਕੁ ਉਹਨੂੰ ਟੋਰਚਰ ਕੀਤਾ, ਇੰਨਾ ਕੁ ਟੋਰਚਰ ਕੀਤਾ, ਵਿਚਾਰੀ ਬੇਹੋਸ਼ ਰਹਿੰਦੀ ਸੀ, ਮਾਰ ਕੁੱਟ ਕੇ ਉਹਨੂੰ ਸੁੱਟ ਗਏ। ਮੈਂ ਤਾਂ ਆਪਣੇ ਕੁੜਮਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਣੀ ਹਾਂ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਹਤੇ ਦਾ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ। ਮੇਰੇ ਤਾਂ ਮੇਰੀ ਕੁੜੀ ਨੂੰ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ। ਮੇਰੇ ਦੋ ਘਰ ਖਰਾਬ ਹੋਏ, ਮੇਰੇ ਦੋਹਤੇ ਦਾ ਹੋਇਆ, ਮੇਰੀ ਧੀ ਦਾ ਘਰ ਖਰਾਬ ਹੋਇਆ ਅਤੇ ਮੈਨੂੰ ਵੀ ਜਿਹੜੀ ਕੁੜਮਾਂ ਕੋਲੋਂ ਬਦਨਾਮੀ ਮਿਲੀ, ਮੁਫਤ ਦੀ ਮਿਲਦੀ ਪਈ ਹੈ।
ਕੁੜੀ ਵਾਲੇ
ਜੀ, ਅਗਰ ਗੱਲ ਕਰੀਏ, ਤੁਸੀਂ ਪਹਿਲਾਂ ਮਾਮਲਾ ਦਰਜ ਕਰਾਇਆ ਸੀਗਾ ਉਹਨਾਂ ਉੱਤੇ?
ਹਾਂਜੀ।
ਮਾਮਲਾ ਪਹਿਲਾਂ ਤੁਹਾਡੇ ਵੱਲੋਂ ਹੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਦੇ ਉੱਤੇ?
ਕੀ ਚੀਜ਼?
ਜਿਹੜਾ ਕੰਪਲੇਂਟ ਦਿੱਤੀ ਸੀ ਪੁਲਿਸ ਨੂੰ।
ਉਹ ਮਾਰ ਕੁੱਟ ਕੇ ਮੇਰੀ ਧੀ ਨੂੰ ਸੁੱਟ ਗਏ। ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਮਾਰ ਕੁੱਟ ਕੇ ਸੁੱਟ ਗਏ। ਉਹ ਸਾਰੇ ਆਏ ਜੀ, ਕਹਿੰਦੇ ਧੀ ਦੇ ਘਰ 'ਚ ਦਖਲ ਦਿੰਦੀ ਮਾਂ। ਮੈਂ ਧੀ ਦਾ ਘਰ ਬਰਬਾਦ ਕਰਨਾ ਸੀ? 30 ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ। ਹੁਣ ਮੈਂ ਤੇ ਆਇਆ ਆਪਣੀ ਧੀ ਦਾ ਘਰ ਬਰਬਾਦ ਕਰ, ਮੈਂ ਤੇ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜਾਏ, ਚੱਲ ਮੇਰੇ ਰਿਸ਼ਤੇਦਾਰ ਬਣ ਜਾਣ ਜੀ।
ਠੀਕ ਹੈ।
सारी जनता को एक अपील करना चाहती हूँ कि हर बार लड़के वाले गलत नहीं होते, कई बार लड़की वाले भी गलत हो सकते हैं। दोनों पक्षों की बात सुनी जाए और हमें इंसाफ दिलाया जाए। इस बात पर मानयोग सीपी साहब से भी मेरा आवेदन है कि प्लीज़ हमारी बात पर थोड़ा सा नज़र फेरें वो, ठीक है, और हमें इंसाफ दिलाएं।
ਜਿਸ ਵੇਲੇ ਮਾਰ ਕੇ ਸੁੱਟ ਗਏ, ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਡੀਐਮਸੀ ਦੇ ਵਿੱਚ। ਡੀਐਮਸੀ ਦੇ ਵਿੱਚ ਕਰਕੇ ਮੈਂ ਕਿਹਾ, ਯਾਰ ਕਿਉਂ ਘਰ ਦੀ ਇੱਜ਼ਤ ਆਪਾਂ ਇਹੋ ਜਿਹੀ ਗੱਲ ਕਰਨੀ ਹੈਗੀ ਹੈ ਵੀ ਛੱਡੋ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ। ਇਨ ਦੀ ਮੇਨ ਟਾਈਮ ਸਵੇਰੇ ਉਹਦੇ ਫਾਦਰ ਨੇ ਸਾਡੇ ਅਗੇਂਸਟ ਕੰਪਲੇਂਟ ਕਰਤੀ। ਇੱਕ ਤਾਂ ਮਾਰ ਕੇ ਔਰ ਉਸ ਤੋਂ ਜਾ ਕੇ ਸਾਡੇ ਉੱਤੇ ਕੰਪਲੇਂਟ ਕਰ ਦਿੱਤੀ। ਸਾਡੇ ਉੱਤੇ ਕੰਪਲੇਂਟ ਕਰਨ ਤੋਂ ਬਾਅਦ ਫਿਰ ਅਸੀਂ ਕਿਹਾ, ਯਾਰ ਇਹ ਤਾਂ ਜ਼ਿਆਦਾ ਹੀ ਨਜਾਇਜ਼ ਹੋ ਰਹੀ ਹੈਗੀ ਹੈ। Then we have gone. ਉਸ ਤੋਂ ਬਾਅਦ ਕੁੜੀ ਨੂੰ ਛੁੱਟੀ ਆਈ, ਉਹਦੀ ਐਮਐਲਆਰ ਕਟਾ ਕੇ ਤੇ ਫਿਰ ਅਸੀਂ ਪਰਚਾ ਦਿੱਤਾ। ਉਹਦੇ ਵਿੱਚ ਚਾਰ ਨਾਮ ਸੀਗੇ, ਜਿਹਦੇ 'ਚ ਸਿਰਫ ਮਾਨਯੋਗ ਪੁਲਿਸ ਨੇ ਸਿਰਫ ਉਹਦੇ ਫਾਦਰ 'ਤੇ ਹੀ ਪਰਚਾ ਪਾਇਆ, ਜਦਕਿ ਸਾਡੀ ਮੰਗ ਹੈ ਸੁਨੀਲ ਮਲਹੋਤਰਾ ਤੇ, ਜਦਕਿ ਸਾਡੀ ਮੰਗ ਸੀਗੀ ਵੀ ਜਿੰਨੇ ਵੀ ਸਾਰੇ ਇਨਵੋਲਵ ਨੇ, ਉਹਨਾਂ 'ਤੇ ਪਰਚਾ ਦਰਜ ਕਰੋ।
ਕੀ ਨਾਮ ਸੀ? ਹੋਰ?
ਕੌਣ ਕੌਣ ਇਨਵੋਲਵ ਸੀਗੇ, ਨਾਮ ਦੱਸੋ।
ਉਹ ਚਾਰੇ ਲੜਕੀ
ਨਾਮ ਕੀ?
ਨਾਮ ਕੀ ਸੀਗਾ?
ਪਲਕ ਮਲਹੋਤਰਾ, ਉਸਦਾ ਬ੍ਰਦਰ ਮ੍ਰਿਦੁਲ ਮਲਹੋਤਰਾ ਔਰ ਉਸਦੀ mother, I don't know his name, her name.
CCTV footage ਹੈਗੀ ਹੈ ਜੀ?
ਹਾਂਜੀ, ਹਾਂ, ਯੈਸ, ਹੈਗੀ ਹੈਗੀ
ਫੁਟੇਜ ਹੈਗੀ ਸੀਸੀਟੀਵੀ?
ਹੈ।
ਠੀਕ।
ਫੁਟੇਜ ਹੈਗੀ, ਯੈਸ।
ਠੀਕ ਹੈ ਸਰ।
ਇੱਕ ਵਾਰੀ ਲੈ ਲਾਂਗੇ।